ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਪੰਜ ਜਿਹੜੀਆਂ ਸੱਜਰਾ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਓ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਏ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਮਾਲ ਹੀ ਤੁਹਾਨੂੰ ਦੱਸਿਆ ਸੀ, ਆਇਆ ਸੀ ਵਿਕਣੇ ਹੀ, ਬੋਲੀ ਉਹ ਪਾਈ, ਉਹ ਲੈ ਜਾਣੇ ਸੀ।
ਹਾਂਜੀ, ਅੱਜ ਵੀ ਮੁੱਲ ਜਾਇਜ਼ ਹੀ ਪਾਉਣੇ ਆ।
ਮੁੱਲ ਵੀ ਯਾਰ ਅੱਜ ਵੀ ਵੀਰ ਜੀ ਸੇਵਾ ਹੀ ਕਰਨੇ ਆ। ਅੱਜ ਵੀ ਮਾਲ ਲਿਆ ਸਾਰਾ ਕਿ ਸਾਂਝ ਵਾਲੇ ਬੰਦਿਆਂ ਕੋਈ ਆਏ ਆ, ਮਜਬੂਰੀ ਕਰਕੇ ਕੋਈ ਡੰਗਰ ਦੇਣ ਡਿਆ ਗਿਆ,
ਅੱਛਾ, ਇਹ ਆ ਵੀ ਹੁਣ ਨਾ ਕਾਫੀ ਵੀਰ ਕੁਛ ਮਜਬੂਰੀ ਕਰਕੇ ਸਾਂਭ ਖੁਣੋ।
ਮਜਬੂਰੀ ਕਰਕੇ ਸਾਂਭਣ ਕਰਕੇ ਤੁਹਾਨੂੰ ਪਤਾ ਘਰੋਂ ਬਘਰ ਹੋ ਕੇ ਨਹੀਂ ਡੰਗਰ ਸਾਂਭੇ ਜਾਂਦੇ, ਤੇ ਇਸ ਕਾਰਨ ਕਰਕੇ ਅੱਜ ਵੀ ਜੋੜਾ ਮਈਆਂ ਦਾ ਇੱਕ ਘਰੋਂ ਲਿਆ, ਤਿੰਨ ਮਈਆਂ ਇੱਕ ਘਰੋਂ ਲਈਆਂ, ਦੋ ਪੂਰੀਆਂ ਬੜੀਆਂ ਚੰਗੀਆਂ ਲਈਆਂ।
ਹਾਂਜੀ ਹਾਂਜੀ, ਕਈਆਂ ਵੀਰਾਂ ਦੇ ਹੁਣ ਪਸ਼ੂ ਚੰਗੇ ਆ ਤੇ ਬੰਨਣ ਦੀ ਜਗ੍ਹਾ ਹੀ ਨਹੀਂ ਰਹਿ ਗਈ ਜਾਂ
ਬੰਨਣ ਦੀਆਂ। ਹੁਣ ਇਹੋ ਜਿਹੀ ਝੋਟੀ ਵੇਚਣ ਵਾਲੀ ਥੋੜੀ, ਵੇਖੋ ਝੋਟੀ ਕਿੱਦਾਂ ਦੀ ਆ, ਮਜਬੂਰੀ ਕਰਕੇ ਵੇਖੋ ਝੋਟੀ ਕਿੱਦਾਂ ਦੀ, ਕੀ ਚੀਜ਼ਾਂ ਲੱਗੀਆਂ ਗੱਭਣ ਤਿਆਰ ਝੋਟੀ ਆ ਜੀ, ਝੋਟੀ ਵੇਚਣ ਵਾਲੀ ਥੋੜਾ।
ਤੇ ਜਾਂ ਪੱਠੇ ਪੁੱਠਿਆਂ ਕਰਕੇ ਕਈ ਵੇਚੀ ਜਾਂਦੇ ਆ। ਹਾਂਜੀ, ਨਾਮ ਦੱਸ ਦੇ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਆ ਗੱਭਣ ਝੋਟੀ?
ਦੂਜਾ ਸੂਆ ਗੱਭਣ ਜੇ ਵਿੱਚ ਝੋਟੀ, ਇਹ ਦੰਦਾਂ ਦੀ ਭਾਈ ਹੋਵੇ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਪਹਿਲਾਂ ਨੇ ਗਿਆਰਾਂ ਬਾਰਾਂ ਕਿਲੋ ਦਿੱਤਾ ਜੇ, ਇਹ ਦੁੱਧ ਝੋਟੀ ਪੰਜ ਛੇ ਦਿਨ ਨਹੀਂ ਹੁੰਦੀ, ਥਣਾਂ ਦੀ ਪਿੱਛੇ ਦੀ ਫੁੱਲ ਕਰਨੀ, ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ।
ਅੱਛਾ,
ਤੇ ਝੋਟੀ ਵੀ ਉਧਰ ਦੀ ਏ, ਤੇ ਵੇਖੋ ਸਿੰਗੀ ਕਿੱਦਾਂ ਦੀ ਝੋਟੀ, ਚੀਜ਼ਾਂ ਕੀ ਆ, ਤੇ ਥੱਲੇ ਆ ਵੇਖੋ ਕਿਤੇ ਕਿਤੇ ਥਣ ਲੱਗਾ ਵਿਚਾਰੀ ਨੂੰ,
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਬਹੁਤ ਸਾਫ਼ ਹੈ ਝੋਟੀ, ਅਜੇ ਪੰਜ ਛੇ ਦਿਨ ਹੀ ਝੋਟੀ ਸੂੰਦੀ।
ਤੇ ਆਹ ਦੇਖ ਸਕਦੇ ਜੀ ਥੱਲਿਓਂ
ਇਹ ਢਿੱਲਾਂ ਬੜੀਆਂ ਬਹੁਤ ਬਣੂਗੀ, ਵੇਖੋ ਸਹੀ, ਇੱਧਰ ਵੇਖੋ ਝੋਟੀ, ਠੰਡੀ ਧੀਰੀ ਝੋਟੀ, ਪਲੀ ਜੁੜੀ ਝੋਟੀ ਆ।
ਚੰਗੀ ਤਿਆਰ ਹੁੰਦੀ ਹੈ ਤੇ ਉਤਰਾ ਵੀ ਸੀਲਸ ਲੱਗ ਗਿਆ, ਸ਼ਾਂਤ ਸੁਭਾਅ ਦੀ ਹੈ,
ਵੇਖੋ ਸਿੰਗੀ ਸਾਂਗੀ ਵਿਖਾ ਹੋਇਆ ਇਹਨੂੰ, ਵੇਖੋ ਥੱਲੇ ਝੋਟੀ, ਪੰਜ ਛੇ ਦਿਨ ਨਹੀਂ ਸੁੰਦੀ ਝੋਟੀ।
ਚੰਗੀ ਤਿਆਰ ਹੋ ਜਾਣੀ ਥੱਲਿਓਂ। ਆਹ ਦੇਖ ਸਕਦੇ ਜੀ, ਅਜੇ ਗੱਭਣ ਆ, ਸੌਂਦਿਆਂ ਸੌਂਦਿਆਂ ਇਹਨੇ ਪੂਰੀ ਤਿਆਰ ਹੋ ਜਾਣਾ।
ਆ ਸਿੰਗੀ ਸਾਂਗੀ ਵਿਖਾਓ, ਇੱਧਰ ਵੇਖੋ, ਵੇਖੋ ਝੋਟੀ ਸਿੰਗੀ ਸਾਂਗੀ ਵਿਖਾਓ, ਤੇ ਠੰਡੀ ਨਹੀਂ ਜਿੱਦਾਂ ਮਰਜ਼ੀ ਵੇਖ ਲਓ, ਬਹੁਤ ਜ਼ਿਆਦਾ।
ਬਾਕੀ ਗੋਲ ਸਿੰਗ ਦੀ ਆ ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ, ਜਿੱਥੇ ਮਰਜ਼ੀ ਖਿਲਾ ਲਓ।
ਵੇਖੋ
ਠੀਕ ਹੈ, ਚਲੋ ਲੈ ਜਾਓ।
ਚੱਲ
ਹਾਂ, ਦੇਖ ਸਕਦੇ ਜੀ। ਤੇ ਕਿੰਨਾ ਕੁ ਫਿਰ ਰੱਖੀ ਇਹਦਾ ਮੁੱਲ ਆਪਾਂ?
ਝੋਟੀ ਦੇ ਵੀਰ ਜੀ ਰੱਖੋ ਬਾਹਰ ਆ, ਵੇਖੋ ਪੈਣ ਪੂਣ ਝੋਟੀ ਦੀ ਕਿੱਦਾਂ ਦੀ, ਥਣ ਲੇਵਾ ਸਾਰੇ ਪਾਸੇ ਝੋਟਾ, ਥਣ ਵਿਰਲਾ ਵੀ ਕਿੱਥੇ ਕਿੱਥੇ ਲੱਗਾ ਥਣ, ਜਾ ਕੇ ਵੇਖੋ ਚਾਰੇ ਪਾਸੇ ਕਿਹੜੇ ਕਿਹੜੇ ਵਿਰਲਾ ਥਣ ਲੱਗਾ।
ਹਾਂਜੀ, ਬਾਕੀ ਰਾਜੀ ਆ ਪੂਰੀ। ਹਾਂ, ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗਿਆ।
ਤੇ ਪਾਣੀ ਬਹੁਤ ਸਾਫ਼ ਹੈ, ਪੋਲੀ ਠੰਡੀ ਧੀਰੀ ਤੈਂ ਉਹ ਦੱਬੇ।
ਠੀਕ ਆ,
ਝੋਟੀ ਦੇ ਲੱਖੋਂ ਬਾਹਰ ਲੱਖ ਦੀ ਦੇ ਦਈਏ,
ਕਰ ਦੋ ਮਾਨਤਾ ਨਾ, ਆਪ ਹੀ ਕਰ ਦੋਗੇ।
ਦੱਸੋ ਕਿੰਨਾ ਕਰ ਦਈਏ? ਦੱਸੋ।
ਪੰਜ ਹਜ਼ਾਰ ਛੱਡ ਦਈਏ।
ਦਸ ਹੀ ਛੱਡੀਏ ਨੱਬੇ ਦੀ, ਹੋਰ ਦੱਸੋ ਕੀ ਛੋਟ ਕਰਾਉਣੀ ਆ?
ਅੱਛਾ, ਨੱਬੇ ਹਜ਼ਾਰ ਦੀ। ਦੋ ਹਜ਼ਾਰ ਛੱਡ ਦਈਏ।
ਪਚਾਸੀ ਹਜ਼ਾਰ ਦੀ ਵੀਰ ਜੀ ਝੋਟੀ ਦੇਣੀ ਆ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਇਹ ਵੀ ਤੁਹਾਨੂੰ ਦੱਸਾਂ ਵਿਕਣੇ ਆਈਆਂ ਜੇ ਕੋਈ
ਠੀਕ ਹੈ। ਇਹ ਆ ਵੀ ਇਹ ਰੇਟ ਹੈਗੇ ਹੁਣ ਦੇ, ਜਦੋਂ ਇੱਕ ਵਾਰੀ ਪਾਣੀ ਪੂਣੀ ਫੇਰ ਲੱਥ ਗਈ ਉਹਨੇ ਜਦੋਂ ਫੇਰ ਕੰਮ ਤੇ।
ਹੋਣ ਦੇ। ਹਾਂਜੀ, ਝੋਟੀ ਲੱਖੋਂ ਬਾਹਰ ਆ, ਪਾਣੀ ਚਲੋ ਲੱਥ ਜਾਣਾ ਆ
ਹਾਂਜੀ ਹਾਂਜੀ। ਹੁਣ ਇਹ ਆ ਵੀ ਹੁਣ ਉੱਧਰ ਕੁਛ ਲੋਕ ਮਜਬੂਰੀ ਕਰਕੇ ਸਾਂਭਣ ਸਾਂਭ ਥੋੜ੍ਹਾ ਜਿਹਾ ਹੁਣ ਔਖਾ ਹੋ ਗਿਆ ਵਾ ਹਾਲੇ ਥੋੜ੍ਹੇ ਕੁ ਦਿਨ, ਤੇ ਉਹਦੇ ਕਰਕੇ ਫਿਰ ਕਈ ਵੀਰ ਜਿਹੜਾ ਵਾ ਕਈਆਂ ਨੂੰ ਪਸ਼ੂ ਵੇਚਣੇ ਪੈਂਦੇ ਆ,
ਸਾਂਭਣ ਸੁੰਭਣ ਦਾ ਕਰਨ ਕਰਕੇ। ਹਾਂਜੀ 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 ਕਈਆਂ ਨੂੰ ਕਈ ਮਜਬੂਰੀਆਂ ਕਰਨ ਕਰਕੇ ਦੇਣੀਆਂ ਪੈਂਦੀਆਂ ਆ।
ਤੇ ਕਈ ਮਜਬੂਰੀਆਂ ਬਣ ਗਈਆਂ ਵਾ ਹੁਣ ਜਿਹੜੀਆਂ ਵਾ।
ਵੇਖੋ ਕਿੱਦਾਂ ਦੀ ਝੋਟੀ ਆ,
ਤੇ ਆਹ ਸੂਈ ਸਵਾਈ ਜੇ?
ਇਹ ਵੀ ਤਿਆਰ ਆ।
ਅੱਛਾ, ਇਹ ਗੱਭਣ ਆ ਸੱਚ।
ਇਹ ਜੋੜਾ ਇੱਕੋ ਘਰੋਂ ਆਇਆ, ਉਹ ਤਿੰਨ ਇੱਕ ਘਰੋਂ ਆਈਆਂ।
ਠੀਕ ਆ।
ਆ ਵੀ ਤਿਆਰ, ਇਹ ਵੀ ਪੰਜ ਚਾਰ ਦਿਨ ਲੈਂਦੀ ਏ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਤੀਜੇ ਸੂਏ ਮਹੀਂ ਸੂਣੀ ਜੇ, ਜਿਹੜਾ ਮਹੀਂ ਦਾ ਕੱਦ ਕਾਠ ਵੇਖ ਲਓ, ਮਹੀਂ ਦੁੱਧ ਤੇਰਾਂ ਲੀਟਰ ਤੋਂ ਬਾਹਰ ਦਿੰਦੀ ਆ।
ਅੱਛਾ, ਠੀਕ ਹੈ, ਠੀਕ ਹੈ।
ਬਾਕੀ ਆਪਣੀ ਕੋਈ ਸਮਝ ਲਾ ਕੇ ਲਵੇ, ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਤੇ ਇਹ ਥਾਣੇ ਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ।
ਬਾਕੀ ਪਲੀ ਜੁੜੀ ਮਹੀਂ ਆ, ਇਹਦੇ ਭੁੱਖੀਆਂ ਮਰੀਆਂ ਸਵੇਰ ਦੇ ਨਾਲ ਤੂੜੀ ਤੋਂ ਨਹੀਂ ਮੂੰਹ ਪੁੱਟਿਆ ਜਦੋਂ ਦੀਆਂ ਆਈਆਂ।
ਤੋਰ ਦੋ।
ਵੇਖੋ ਕਿੱਡੀ ਸਾਫ਼ ਹੈ ਵੀ। ਲੈ ਵੇਖੋ, ਬਾਕੀ ਦੋ ਤਿੰਨ ਦਿਨ ਲੈਂਦੀ ਇਹਦੇ ਮਹੀਂ,
ਠੀਕ ਹੈ ਜੀ।
ਵੱਡੀ ਮਹੀਂ ਆ ਵਜਨ ਵਾਲੀ।
ਤੇ ਇਹਦਾ ਫਿਰ ਮੁੱਲ?
ਮੁੱਲ ਦੇ ਵੀਰ ਜੀ ਦਾ ਪਚਾਸੀ ਹਜ਼ਾਰ ਦੇ।
ਅੱਛਾ, ਅੱਸੀ ਦੇ ਦਈਏ।
ਹਾਂਜੀ, ਅੱਸੀ ਹੋਈ ਦੋ ਛੱਡ ਦਈਏ।
ਅੱਛਾ, ਅਠੱਤਰ ਹਜ਼ਾਰ ਦੀ।
ਹਾਂਜੀ, ਪੂਰੇ ਪਝੱਤਰ ਹਜ਼ਾਰ ਦੀ ਦੇ ਦਈਏ,
ਅੱਛਾ, ਪੂਰੇ ਪਝੱਤਰ ਦੀ ਦੇ ਦੇਣੀ ਹੈ।
ਪਝੱਤਰ ਚੋਂ ਹੀ ਛੋਟ ਛਾੜ ਕਰ ਦਾਂਗੇ।
ਠੀਕ ਹੈ, ਫੋਨ ਲਾਵੇ ਕੋਈ ਹਨਾ ਇੱਕ ਵਾਰੀ।
ਤਿਹੱਤਰ ਹਜ਼ਾਰ ਦੀ ਮਹੀਂ ਵੀਰ ਜੀ ਅੱਜ ਦੇਣੀ ਆ।
ਤਿਹੱਤਰ ਹਜ਼ਾਰ ਦੀ ਦੇ ਦੇਣੀ।
ਇਹ ਪਤਾ ਕੀ ਆ, ਵੇਚਣ ਲਈ ਆਈਆਂ ਆ, ਇਹਦੇ ਚੋਂ ਕੋਈ ਮੁਨਾਫੇ ਨਹੀਂ ਲੈਣੇ।
ਅੱਛਾ ਅੱਛਾ, ਹਾਂਜੀ,
ਜੋ ਉਹਨਾਂ ਦੱਸਿਆ ਨਾ ਵੀ ਦੇ ਦੇਣੀ ਆ, ਉਹ ਮੁੱਲ ਪਾਇਆ। ਮੁੜ ਕੇ ਵੀਰ ਨਾ ਕਈ ਥੱਲੇ ਜਿਹੜਾ ਰੱਖ ਤੁਰ ਪੈਂਦੇ, ਉਹ ਕੰਮ ਨਹੀਂ ਜੇ ਹੋਣਾ। ਮੁੱਲ ਹੀ ਜਾਇਜ਼ ਪਾਏ ਆ।
ਠੀਕ ਹੈ, ਠੀਕ ਹੈ।
ਮਈਆਂ ਚੰਗੀਆਂ, ਕੋਈ ਇੱਥੇ ਆਵੇ ਕੋਈ ਛੱਡ ਕੇ ਜਾਊ ਮਈਆਂ ਤਾਂ ਦੱਸੇ।
ਭਾਰੀਆਂ ਮੱਝਾਂ ਵਾ ਤੇ ਗਾਂ ਸਾਰਾ ਸਿਆਲ ਦੁੱਧ ਦੇਣਾ ਵਾ ਇਹਨਾਂ ਨੇ।
ਹਾਂਜੀ, ਦੇਣਾ। ਹੁਣ ਆਹ ਵੇਖੋ ਕਿੱਡੀ ਝੋਟੀ ਆ ਵੀਰ ਜੀ, ਚੌਦਾਂ ਕਿਲੋ ਝੋਟੀ ਥੱਲੇ ਦੁੱਧ ਸੀ, ਵਿਚਾਰੀ ਪਾਣੀ ਦੇ ਕਾਰਨ ਕਰਕੇ ਨਾ ਭੁੱਖੀ ਤਿਹਾਈ ਵਧੀ ਸੀ, ਮੀਂਹ ਮਾਂਹ 'ਚ ਵੀ ਬਾਹਰ ਰਹੀ ਆ।
ਸੂਈ ਸਵਾਈ ਆ ਗਈ ਹਨਾ ਹੁਣ। ਅੱਛਾ ਅੱਛਾ, ਹਾਂਜੀ,
ਹੁਣ ਵੀ ਝੋਟੀ ਥੱਲੇ ਦੁੱਧ ਦਸ ਲੀਟਰ ਤੋਂ ਬਾਹਰ ਹੋਊਗਾ।
ਅੱਛਾ
ਉਹ ਜੇ ਮਗਰ ਕੱਟੀ ਵੇਖੋ ਕੀ ਚੀਜ਼ ਆ, ਵੀਰ ਨੇ ਬੜੇ ਰੀਝ ਨਾਲ ਰੱਖੀ ਸੀ ਕੱਟੀ ਦੇ।
ਅੱਛਾ ਅੱਛਾ।
ਕਰੀ ਕੈਮਰਾ ਮਾਰੋ, ਕੱਟੀ ਵੇਖੋ ਚੀਜ਼ ਕੀ ਮਗਰ,
ਕੱਟੀ ਚੰਗੀ ਆ ਮਗਰ। ਹਾਂ, ਦੇਖ ਸਕਦੇ ਜੀ।
ਕੱਟੀ ਦਾ ਕੱਦ ਕਾਠ ਵੇਖੋ।
ਇੱਧਰ ਵੇਖੋ ਕੱਟੀ ਦੀ ਪੂਛ ਹੁਣੇ ਵੇਖੋ ਕਿੱਥੋਂ ਤੱਕ ਆ।
ਠੀਕ ਆ।
ਹਾਂਜੀ, ਇਹ
ਤੇ ਹੁਣ ਦੁੱਧ ਪੱਕਾ ਕਿੰਨਾ ਆ?
ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਹੋਊਗਾ। ਦੋ ਚਾਰ ਦਿਨ ਜੇ ਨਾ ਨਾ ਵੀ ਗਈ ਸਾਂਭ ਕੇ ਦੁੱਧ ਤੇਰਾਂ ਚੌਦਾਂ ਕਿਲੋ ਚੋ ਕੇ ਦੇਵਾਂਗੇ।
ਕਿੰਨਾ ਕੁ ਕਰ ਜੂਗੀ? ਹਾਂਜੀ,
ਚੋ ਇੱਕ ਤਾਂ ਹੁੰਦਾ ਨਾ ਕਹਿਣ ਦੀ ਗੱਲ, ਇਹਨੂੰ ਚੋਇਆ ਤੇਰਾਂ ਚੌਦਾਂ ਕਿਲੋ ਦੁੱਧ, ਅੱਜ ਦਸ ਬਾਰਾਂ ਦਿਨ ਮਹੀਂ ਸੂਈ ਨੂੰ ਹੋ ਗਏ ਜੀ।
ਠੀਕ ਆ,
ਹਾਂਜੀ, ਬਾਕੀ ਚਵਾ ਇਦਾਂ ਦਾ ਹੋਊਗਾ ਵੀ ਕਾਹਨੂੰ ਗੱਲਾਂ ਕੋਈ ਥੱਲੇ ਬਹਿ ਜਿਹੜਾ ਕੋਈ ਛੱਡ ਕੇ ਮਹੀਂ ਜਾਊਗਾ ਨਾ, ਉਹਦਾ ਕਿਰਾਇਆ ਵੀ ਤੇਲ ਵੀ ਅਸੀਂ ਦੇਵਾਂਗੇ ਜਿਹੜਾ ਆਊਗਾ।
ਠੀਕ ਹੈ ਜੀ।
ਹਾਂਜੀ, ਵੱਡੀ ਮਹੀਂ, ਦੂਜਾ ਸੂਆ ਝੋਟੀ ਦਾ, ਵੇਖੋ ਕੱਦ ਕਾਠ ਝੋਟੀ ਦਾ ਕਿੱਡਾ, ਪੈਣ ਪੂਣ ਕਿੱਡੀ ਆ।
ਤੋਰ ਦੋ ਫਿਰ।
ਦੱਸ ਦਿਆ ਕਰੋ।
ਬਾਕੀ ਮੱਝ ਉਸ ਤਰ੍ਹਾਂ ਭਾਰੀ ਪੂਰੀ ਰੀਝ ਨਾਲ ਸਾਂਭੀ ਕਿਸੇ ਵੀਰ ਨੇ।
ਥਣ ਵੇਖੋ ਕਿੱਥੇ ਕਿੱਥੇ ਲੱਗਾ ਆ।
ਸਿੱਧੀ ਲੈ ਜਾਓ ਇੱਕ ਵਾਰੀ, ਤੋਰ ਦੋ।
ਕੀ ਲੈ ਜਾ
ਨਾ ਲਈ ਸਕਦੇ ਜੀ, ਪੂਰੀ ਸਾਂਭੀ ਸੁੰਭੀ ਚੰਗੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਕਿੱਥੇ
ਆਹ ਦੇਖ ਸਕਦੇ ਜੀ,
ਬਾਕੀ ਸ਼ਾਮਾਂ ਨੂੰ ਕੁਛ ਚੋ ਕੇ ਤਸੱਲੀ ਕਰਕੇ ਖੜੇ। ਵੇਖੋ ਮਹੀਂ, ਥਣ ਵੇਖੋ ਕਿੱਥੇ ਕਿੱਥੇ ਲੱਗਾ ਕਿਉਂ ਨਹੀਂ ਮਾਰਾ ਧਿਆਨ।
ਤੇ ਆਹ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਵੱਡੀ ਮਹੀਂ ਆ,
ਤੇ ਬਾਕੀ ਆ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਆ ਵੀ ਚੰਗੀ ਰਾਜੀ ਯਾਤਰਾ।
ਵੇਖੋ ਪੈਂਠ ਕਿੱਡੀ ਆ ਮਹੀਂ ਦੀ। ਇਹਦੇ ਵੀਰ ਜੀ ਗੱਭਣ ਦੇ ਵੀ ਰੁਪਈਏ ਬੜੇ ਲੱਗੇ ਜੇ।
ਅੱਛਾ
ਇਹ ਮਹੀਂ ਦਾ ਸਤਾਨਵੇਂ ਹਜ਼ਾਰ ਰੁਪਈਏ ਗੱਭਣ ਦਾ ਲੱਗਾ ਆ।
ਅੱਛਾ।
ਹਾਂਜੀ, ਝੋਟੀ ਦਾ
ਤੇ ਹੁਣ ਮੁੱਲ ਇਹਦਾ
ਹੁਣ ਦੇ ਦਈਏ ਨੱਬੇ ਹਜ਼ਾਰ ਦੀ, ਦੋ ਛੱਡ ਦਈਏ।
ਹੋਰ ਕਰ ਦੋ ਮਨ। ਅਠਾਸੀ ਦੀ, ਪੂਰੇ ਪਚਾਸੀ ਦੀ।
ਹਾਂਜੀ, ਹਜ਼ਾਰ ਪੰਜਾਸੀ ਕਿਉਂ ਵੀ ਛੋੜ,
ਅੱਛਾ, ਚੁਰਾਸੀ ਦੀ, ਠੀਕ ਆ।
ਚੁਰਾਸੀ ਤਿਰਾਸੀ ਹਜ਼ਾਰ ਦੀ ਦੇਣੀ ਆ ਵੀਰ ਜੀ।
ਤਿਰਾਸੀ ਦੀ ਦੇ ਦੇਣੀ ਆ ਵੀ।
ਬਾਕੀ ਮਹੀਂ ਵੱਡੀ ਹੈ, ਜਿਹੜਾ ਵੀਰ ਕੋਲ ਲੈ ਕੇ ਕਦੇ ਯਾਦ ਕਰੂਗਾ।
ਆਹ ਦੇਖ ਸਕਦੇ ਹੁਣ ਇਹਦੇ ਥਾਣੇ ਦੇ ਕਰੀ ਲਾਗੇ ਤੋਂ। ਤੇ ਹੁਣ ਆ ਦੋ ਪੂਰੀਆਂ ਮੱਝ।
ਤੇ ਜਿਹਨੇ ਕਿਸੇ ਨੇ ਚਲੋ ਮਾਹੌਲ ਸਹੀ ਹੋਣਾ ਹੀ ਆ, ਜੇ ਕਿਸੇ ਦੇ ਵੀਰ ਨੇ ਵੇਚਣੀ ਵੀ ਹੋਊ ਜਦੋਂ ਵੀ, ਉਦੋਂ ਵੀ ਦੱਸ ਦਿਓ, ਆਂਦੇ ਸਾਡੀ ਮਹੀਂ ਨੂੰ ਦੇ ਦਿਓ, ਉਹ ਮਜਬੂਰੀ ਕਾਰਨ ਕਰਕੇ ਸਾਂਭਣ ਕਰਕੇ ਦਿੱਤੀ ਆ।
ਹਾਂਜੀ,
ਤੁਹਾਨੂੰ ਪਤਾ ਸਿਆਣਾ ਬੰਦਾ ਹੁਣ ਕਿਸੇ ਦੇ ਘਰ ਨਹੀਂ ਡੰਗਰ ਸਾਂਭੇ ਜਾਂਦੇ, ਕਈ ਕੋ ਸੋਚਦੇ ਕਿੰਨੀ ਕੁ ਦੂਰ ਖੇਤ ਵਾਂਡੇ ਵੁੰਡੇ ਘਲਾਵੇ।
ਠੀਕ ਹੈ। ਹਾਂਜੀ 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 ਹਾਂਜੀ।
ਬਾਕੀ ਮਹੀਂ ਬਹੁਤ ਚੰਗੀ ਆ।
ਹਾਂ, ਲੇਵਾ ਵਿਖਾਓ।
ਤੇ ਆ ਦੋ ਹੁਣ ਅੱਜ ਬੋਰੀਆਂ ਦਾ ਜੋੜਾ ਆ ਗਿਆ ਜੀ।
ਆਹ ਰਾਤ ਹੀ ਸੂਈ ਜੇ ਪੂਰੀ ਆ, ਤਿੰਨੇ ਮਹੀਆਂ ਇੱਕੋ ਘਰੋਂ ਆਈਆਂ।
ਅੱਛਾ, ਇਹ ਕੱਲ ਦੀ ਸੂਈ ਆ।
ਇਹ ਵੀ ਰਾਤ ਹੀ ਸੂਈ ਜੇ ਪੂਰੀ, ਕੱਲ ਦੀ ਸ਼ਾਮ ਦੀ। ਉਹ ਕੱਟਾ ਇਹਦੇ ਮਗਰ ਯਾਰ ਕੱਟ ਲਗਾ ਕੇ ਦਿਖਾ
ਹਾਂ, ਪੂਰਾ ਕੱਟਾ ਆਇਆ ਜਿਹਦੇ ਮਗਰ, ਤਾਜ਼ਾ ਬੱਚਾ ਬਿਲਕੁਲ ਜਿਹੜਾ।
ਇਹਦਾ। ਵੇਖੋ
ਰਹਿਣ ਦੋ, ਕੋਈ ਨਹੀਂ,
ਸਾਰੇ ਬੱਚਾ
ਲੈ ਆ ਵੀਰ ਜੀ।
ਇਹ ਚਵਾ ਲਗਾ ਨੇ ਕੱਲ ਨੂੰ ਗੱਲਾਂ ਦਾ
ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਲੁੱਪੇ ਜਿਹਾ। ਇੱਕ ਇਹ ਉਧਰਲੇ ਪਾਣੀ ਵਾਲੇ ਏਰੀਏ 'ਚੋਂ ਆਈ ਆ ਤੇ ਫਿਰ ਥੋੜਾ ਜਿਹਾ ਵੈਸੇ ਪਸ਼ੂ ਟੁੱਟ ਜਾਂਦਾ।
ਮਿੱਟੀ ਵੀ ਨਹੀਂ ਏਡੀ ਚੰਗੀ ਭਲੀ ਨਹੀਂ, ਥਣ ਥੁਣ ਬੜਾ ਚੰਗਾ ਹੈ, ਚਵਾ ਬੜਾ ਚੰਗਾ ਕਿਤੇ।
ਬਾਕੀ ਥੱਲਿਆਂ ਫਿਰ ਵੀ ਚੰਗੀ ਬਣ ਗਈ ਆ।
ਚੱਲ ਆ ਜਾ।
ਬੰਦਾ ਪੀੜ ਦੀ ਓਕੇ। ਤੀਜਾ ਸੂਆ ਵੀਰ ਜੀ ਮਹੀਂ ਦਾ, ਮਹੀਂ ਨਾ ਲੱਪਾ ਲੁੱਪਾ ਲਾ ਕੇ ਮਾੜੀ ਮੋਟੀ ਠੱਪ ਗਈ ਤੇ ਤਾਜੀ ਸੂਈ ਆ, ਤੇ ਇੱਕ ਤੁਹਾਨੂੰ ਪਤਾ ਝੜੀ ਝੁੜੀ ਲੱਗੀ ਆ।
ਹਾਂਜੀ,
ਮਹੀਂ ਬਹੁਤ ਚੰਗੀ ਆ, ਦੁੱਧ ਇਹ ਵੀ ਗਿਆਰਾਂ ਬਾਰਾਂ ਕਿਲੋ ਦਿੰਦੀ ਏ।
ਠੀਕ ਹੈ ਜੀ। ਤੇ ਬਾਕੀ ਹੱਥਾਂ ਨੇ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਦਾ ਵੀਰ ਜੀ ਸੱਤਰ ਹਜ਼ਾਰ ਦੇ।
ਅੱਛਾ, ਕਿੰਨੇ ਦੇਣੀ ਹੈ?
ਹਾਂਜੀ, ਦੋ ਹਜ਼ਾਰ ਦੀ,
ਤਿੰਨ ਹੀ ਛੱਡ ਦਈਏ, ਸਤਾਹਠ ਦੀ ਦੇ ਦਈਏ।
ਪੈਂਹਠ ਦੀ ਦੇ ਦਈਏ,
ਹਜ਼ਾਰ ਹੋਰ ਛੋਟ।
ਪੂਰੇ ਤਰੇਹਠ ਹਜ਼ਾਰ ਦੀ ਦੇ ਦਈਏ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰੇਹਠ ਦੀ। ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਮਹੀਂ ਚੰਗੀ ਆ। ਬਾਕੀ ਆਹ ਵੇਖੋ, ਆਹ ਵੇਖੋ ਸਹੀ ਕੀ ਮੁਫਤ ਵਾਲੇ ਭਾਅ ਆ, ਵੇਖੋ ਕਿੱਦਾਂ ਦੀ ਮਹੀਂ ਆ,
ਹਾਂਜੀ।
ਸਾਰੀ ਚੰਗੀ, ਚੋਣ ਚਾਣ ਬਹੁਤ ਸਾਫ ਆ।
ਤੇ ਆ ਗੱਭਣ ਜੇ ਪੂਰੀ?
ਇਹ ਗੱਭਣ ਤਿਆਰ ਜੀ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਵਾਲੀ ਮਹੀਂ ਹੈਗੀ ਪੂਰੀ।
ਤੋਰੋ ਫਿਰ ਇਹਨਾਂ ਵੀ।
ਤਿੰਨੇ ਮਹੀਆਂ ਇੱਕੋ ਘਰ ਆਈਆਂ, ਤੀਜਾ ਸੂਆ ਵੀ ਸੂਈ ਜੇ।
ਇਹ ਵੀ ਅਜੇ ਕੋਈ ਪੰਜ ਸੱਤ ਦਿਨ ਲੈ ਜਾਊਗੀ ਸੂਣ ਚ।
ਪਰ ਇਹਦੇ ਅੱਠ ਤਰੀਕ ਨੂੰ ਦਸ ਮਹੀਨੇ ਪੂਰੇ ਜਿਹਨਾਂ ਤਰੀਕ ਲਿਖੀ ਆ।
ਅੱਛਾ ਜੀ,
ਬਾਕੀ ਮਹੀਂ ਬਹੁਤ ਚੰਗੀ ਹੈ ਵੀ, ਪਲੀ ਜੁੜੀ ਆ।
ਰਾਜੀ ਯਾਤਰਾ ਸਰੀਰੋਂ।
ਹਾਂ, ਤੁਹਾਨੂੰ ਵੇਖੋ, ਬਾਕੀ ਬਣੂਗੀ ਚੰਗੀ। ਲੈ ਆ ਖਾਣ ਤੋਂ ਵੇਖੋ ਕਿੱਡਾ ਵਿਰਲਾ ਲੱਗਾ ਇਹਨੂੰ,
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਲੱਗਾ ਹੈ।
ਚੰਗੀ ਬਣੂਗੀ ਮਹੀਂ। ਵੇਖੋ
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਦਾ ਵੀਰ ਜੀ ਪਝੱਤਰ ਹਜ਼ਾਰ ਜੀ।
ਅੱਛਾ, ਸੱਤਰ ਦੀ ਦੇ ਦਈਏ।
ਹਾਂਜੀ, ਦੋ ਸੱਤਰ ਚੋਂ ਹੀ ਛੱਡ ਦਈਏ, ਅਠਾਹਠ ਹਜ਼ਾਰ ਦੀ,
ਅੱਛਾ, ਅਠਾਹਠ ਹਜ਼ਾਰ ਦੀ। ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਹੋਰ ਹਜ਼ਾਰ ਛੱਡ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੇ?
ਦੁੱਧ ਵੀਰ ਜੀ ਬਾਰਾਂ ਕਿਲੋ ਤੋਂ ਬਾਅਦ ਦੇ ਦਊਗੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਫਿਰ ਇਹ ਆ ਵੀ ਬਾਕੀ ਕੋਈ ਤੁਹਾਡੇ ਘਰੋਂ ਤਸੱਲੀ ਕਰੇ, ਹਨਾ, ਤਸੱਲੀ ਕਰਕੇ।
ਤਸੱਲੀਆਂ ਕਾ ਕਰ ਵੀਰ ਜੀ, ਅਸੀਂ ਕਿਹੜੀ ਚੌਕ ਤੁਹਾਨੂੰ ਦੱਸਿਆ ਇਹ ਤੇ ਆਈਆਂ ਵਿਕਣੇ ਹੀ, ਅਸੀਂ ਤਸੱਲੀਆਂ ਕੀਤੀਆਂ ਆ।
ਹਾਂਜੀ ਹਾਂਜੀ, ਠੀਕ ਹੈ,
ਬਾਕੀ ਤੁਹਾਨੂੰ ਪਤਾ ਉਧਰ ਰਿਸ਼ਤੇਦਾਰ ਆ, ਉਹਨਾਂ ਲਾਗੋਂ ਚਾਗੋਂ ਸਾਰੇ ਕੋ ਦੱਸੀ ਜਾਂਦੇ ਡੰਗਰ ਫਲਾਣੇ ਦਾ ਵੀ ਖੜ ਕੇ ਵੇਚ ਦੋ, ਤੇ ਲਿਆਉਣੇ ਪੈਣ ਡੇ।
ਠੀਕ ਹੈ, ਠੀਕ ਹੈ ਜੀ।
ਚਲੋ ਕਿਸੇ ਦੀ ਮਜਬੂਰੀ ਆ। ਹਾਂਜੀ,
ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਮਾਰ ਚੋ ਕਮੀਆਂ।